Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੰਦਰ ਦਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਅਸੀਂ ਵੀ ਠੀਕ ਹਾਂ, ਮੈਨੂੰ ਉਮੀਦ ਤੁਸੀਂ ਠੀਕ ਠਾਕ ਹੋਵੋਗੇ। ਸਾਰੇ ਦੇਸ਼ ਵਿਦੇਸ਼ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ ਮਾਰਨਿੰਗ ਟਾਈਮ ਆ ਤੇ ਗਰਲਾਲ ਜੋਤ ਦਾ ਪੇਪਰ ਅੱਜ, ਤੇ ਉਹ ਪੇਪਰ ਪਾਉਣ ਗਏ ਅੱਜ, ਤੇ ਮੈਂ ਲੱਗੀ ਹਾਂ ਹੁਣ ਝਾੜੂ ਲਾਉਣ। ਤੇ ਮਸ਼ੀਨ ਮੇਰੀ ਚੱਲਦੀ ਤੁਹਾਨੂੰ ਸੁਣਾਈ ਦਿੰਦੀ ਹੋਊਗੀ ਹੈ ਨਾ, ਮਸ਼ੀਨ ਚੱਲੀ ਜਾਣੀ ਆ। ਤੇ ਇਹਦਾ ਇਕੱਲਾ ਵਿਊਜ਼ ਦੇ ਕੇ ਨਾ ਜਾਇਆ ਕਰੋ। ਤੇ ਚਲੋ ਜੀ, ਝਾੜੂ ਹੁਣ ਮੈਂ ਲਾ ਲਵਾਂ। ਦੇਖੋ ਜੀ, ਭੈਣਾਂ ਦਾ ਸਵੇਰੇ ਸਵੇਰੇ ਕੰਮ ਤਾਂ ਬਹੁਤ ਜ਼ਿਆਦਾ ਹੁੰਦਾ ਹੈ ਹਨਾ, ਤੇ ਸਵੇਰੇ ਕੰਮ ਇੰਨੇ ਹੁੰਦੇ ਆ ਵੀ ਬਹੁਤ ਜ਼ਿਆਦਾ ਹੁੰਦੇ ਆ, ਇਹ ਚੱਕਰ ਆ। ਨਾਲੇ ਜਿਹੜੀਆਂ ਨਾ ਇਹਨਾਂ ਦੇ, ਹਾਂਜੀ, ਝਾੜੂ ਮੈਂ ਲਾ ਲਿਆ ਤੇ ਚਾਦਰ ਵੀ ਝਾੜ ਕੇ ਰੱਖ ਲਈ ਹੈ, ਤੇ ਉਹ ਵੀ ਚਾ ਚਾਦਰ ਝਾੜਤੀ ਆ, ਤੇ ਸਫਾਈ ਐਨ ਕਮਰੇ ਦੀ ਹੋ ਗਈ। ਝਾੜੂ ਚੰਗੀ ਤਰ੍ਹਾਂ ਲਾਤਾ, ਬੈੱਡਾਂ ਥੱਲੇ, ਸੋਫਿਆਂ ਥੱਲੇ, ਸਾਰੇ ਪਾਸੇ ਹੈ ਨਾ, ਤੇ ਚੱਕ ਚੱਕ ਚੀਜ਼ਾਂ ਫੇਰ ਹੀ ਸਾਫ਼ ਸਫਾਈ ਹੁੰਦੀ ਆ। ਜੇ ਆਪਾਂ ਕਹਿ ਦਈਏ ਇੱਦਾਂ ਨਹੀਂ ਹੁੰਦੀ ਹੈਗੀ। ਤੇ ਉਹ ਛੋਟੇ ਕਮਰੇ 'ਚ ਵੀ ਮੈਂ ਝਾੜੂ ਲਾ ਲਿਆ, ਜਿਹੜਾ ਬਹੁਤ ਸਾਡਾ ਛੋਟਾ ਕਮਰਾ ਇੱਦਾਂ ਕਹਿ ਲਓ ਹੈਗਾ ਆ। ਤੇ ਦੇਖੋ ਧੁੱਪ ਕਿੰਨੀ ਆ ਗਈ ਬਾਹਰ। ਤੇ ਕੱਪੜੇ ਵੀ ਮੈਂ ਕੱਢ ਕੇ ਸੁੱਕਣੇ ਪਾਤੇ ਆ। ਕੰਮ ਮੇਰਾ ਹੋ ਗਿਆ ਫਿਨਿਸ਼। ਤੇ ਕੱਪੜੇ ਧੋਤੇ ਹੁਣ ਟਾਈਮ ਨਾਲ ਤੇ ਸੁੱਕਦੇ ਰਹਿੰਦੇ ਆ। ਤਾਂ ਵੈਸੇ ਅੱਜ ਕੱਲ੍ਹ ਜਲਦੀ ਸੁੱਕੀ ਸੁੱਕ ਜਾਂਦੇ ਕੱਪੜੇ ਨਾ, ਮਸ਼ੀਨਾਂ ਨਾਲ ਸੁਕਾ ਲਈਦੇ ਆ ਤੇ ਮਿੰਟੋ ਮਿੰਟ ਸੁੱਕ ਜਾਂਦੇ ਆ, ਤੇ ਇੱਦਾਂ ਹੁੰਦਾ ਵੀ ਫਿਕਰ ਖਤਮ ਹੋ ਜਾਂਦਾ ਕੱਪੜਿਆਂ ਦਾ। ਹੁਣ ਮੇਰਾ ਰਹਿ ਗਿਆ ਰੋਟੀ ਪਾਣੀ ਦਾ, ਤੇ ਰੋਟੀ ਪਾਣੀ ਕਰਕੇ ਫਿਰ ਮੈਂ ਤਿਆਰੀ ਕਰਨੀ ਜਾਣ ਦੀ। ਤੇ ਸਿੱਧੇ ਬਲੌਗ ਦੇ ਨਾਲ ਬਣੇ ਰਹੋ। ਤੇ ਹਾਂ, ਤੁਹਾਨੂੰ ਕੱਪੜੇ ਦਿਖਾਉਂਦੀ ਮੈਂ, ਕੱਪੜੇ ਬਾਹਰ ਸੁੱਕਣੇ ਪਾਏ ਆ। ਜਾ ਲੈ ਆ,
ਚੱਲਣਾ ਹੀ।
ਧਿਆਨ ਨਾਲ ਜਾਈਂ ਹੌਲੀ ਹੌਲੀ।
ਅੱਛਾ, ਠੀਕ ਹੈ।
ਹਾਂਜੀ, ਹੋ ਗਈ ਸਾਡੀ ਤਿਆਰੀ ਹੁਣ। ਤਾਂ ਅੱਜ ਮੈਂ ਚੱਲੀ ਹਾਂ ਪੀਪੇ ਵਾਲੇ ਬਿਸਕੁਟ ਕਢਾਉਣ, ਵੀ ਬਹੁਤ ਦਿਨ ਹੋ ਗਏ ਸੀ ਇੱਦਾਂ ਹੀ ਜਾਂਦੇ ਆਉਂਦਿਆਂ ਨੂੰ ਟਾਈਮ ਲੱਗਦਾ ਨਹੀਂ ਸੀਗਾ। ਤੇ ਹੁਣ ਨਿਆਣੇ ਸਕੂਲੋਂ ਆ ਗਏ ਨਾ, ਰੋਟੀ ਪਾਣੀ ਖਿਲਾ ਕੇ ਤੇ ਦੇ ਕੇ, ਤੇ ਪਹਿਲਾਂ ਮੇਰੀ ਪਹਿਲਾਂ ਤਿਆਰੀ ਸੀ ਜਾਣ ਦੀ। ਚਲੋ ਮੈਂ ਕਿਹਾ ਨਹੀਂ, ਬੱਚਿਆਂ ਨੇ ਸਕੂਲੋਂ ਆਉਣਾ ਹੁੰਦਾ ਹੈ ਭੁੱਖੇ, ਤੇ ਰੋਟੀ ਪਾਣੀ ਖਿਲਾ ਕੇ ਤੇ ਹੁਣ ਮੈਂ ਕਰ ਲਈ ਤਿਆਰੀ। ਆਹ ਲੈ ਲਾ, ਦੋ ਕਿਲੋ ਆਟਾ ਲੈ ਲਿਆ ਮੈਂ, ਤੇ ਕਿਲੋ ਲੈ ਲਿਆ ਦੁੱਧ, ਤੇ ਆਹ ਲੈ ਲਈ ਖੰਡ, ਉਹ ਤਾਂ ਡੇਢ ਕਿਲੋ ਪੈਣੀ ਆ, ਤੇ ਜੇ ਵੱਧ ਗਈ ਤਾਂ ਉੱਥੋਂ ਲੈ ਆਉਣੀ ਆ। ਤਾਂ ਕਿਲੋ ਲੈ ਲਿਆ ਘੇ। ਤੇ ਜਿੱਦਾਂ ਕਹ ਲਓ ਵੀ ਕਈ ਤਾਂ ਦੇਸੀ ਘੀ ਪਾ ਲੈਂਦੇ ਆ, ਬਹੁਤ ਕੁਛ ਪਾ ਲੈਂਦੇ, ਪਰ ਆਪਾਂ ਜੋ ਆਪਾਂ ਨੂੰ ਚੀਜ਼ ਸੈੱਟ ਰਹਿੰਦੀ ਆ, ਆਪਾਂ ਉਹੀ ਪਾਉਣੀ ਚੀਜ਼ ਹੈ ਨਾ ਇਹਦੇ ਵਿੱਚ। ਤੇ ਹੁਣ ਮੈਂ ਪੀਪੇ 'ਚ ਸਾਰਾ ਸਮਾਨ ਰੱਖ ਲੈਣਾ ਆ ਤੇ ਪੀਪਾ ਲਿਆਉਣਾ ਭਰ ਕੇ ਬਿਸਕੁਟਾਂ ਦੇ ਨਾਲ, ਕਿਉਂ ਸਾਡੀ ਚਾਹ ਜਿਹੜੀ ਨਾ ਬਿਸਕੁਟਾਂ ਤੋਂ ਬਗੈਰ ਸੁੱਕੀ ਸੀਗੀ, ਹੁਣ ਗਿੱਲੀ ਹੋ ਜੂਗੀ ਚਾਹ ਹਨਾ। ਤੇ ਆਹ ਮੈਂ ਰੱਖ ਲਿਆ ਸਮਾਨ ਹੁਣ ਵਿੱਚ ਇਹਦੇ ਪੀਪੇ 'ਚ। ਤੇ ਜੋਤ ਗਿਆ ਦੁਕਾਨ ਨੂੰ, ਤੇ ਸੂਜੀ ਵਿੱਚ ਪੈਂਦੀ ਹੁੰਦੀ ਉਹ ਚੇਤਾ ਭੁੱਲ ਗਿਆ ਮੈਨੂੰ, ਤੇ ਹੁਣ ਮੈਂ ਕਿਹਾ ਲੈ ਕੇ ਆ, ਤੇ ਆਪਾਂ ਨੂੰ ਫਿਰ ਉੱਥੇ ਨਾ ਜਾਣਾ ਪਊਗਾ ਦੁਕਾਨ ਨੂੰ। ਤਾਂ ਲਓ ਜੀ, ਇਹ ਸਮਾਨ ਹੋ ਗਿਆ ਰੈਡੀ।
ਤੇ ਆ ਪਰਸ ਮੇਰਾ, ਤੇ ਆਹ ਮਤਲਬ ਜਿਹੜੇ ਵੱਧ ਗਏ ਨਾ, ਪੀਪੇ ਨਾਲ ਵੱਧ ਜਾਂਦੇ ਹੁੰਦੇ ਬਿਸਕੁਟ, ਤੇ ਫਿਰ ਲਿਫਾਫੇ 'ਚ ਮੈਂ ਕਿਹਾ ਚਲੋ ਪਾ ਦੇਣਗੇ ਨਾ, ਤੇ ਆਹ ਲਿਫਾਫਾ ਰੱਖ ਲਿਆ ਐਕਸਟਰਾ ਵਿੱਚ ਇਹਦੇ। ਤੇ ਦੇਖੋ ਧੁੱਪ ਕਿੱਥੇ ਆ ਗਈ ਆ, ਧੁੱਪ ਸਾਡੇ ਸਵੇਰੇ ਆ ਜਾਂਦੀ ਆ ਤੇ ਬਹੁਤ ਸੌਖਾ ਹੁੰਦਾ ਆ। ਜਿੱਦਾਂ ਕਹਿ ਲਓ ਵੀ ਸਿਆਲਾਂ ਨੂੰ ਬੜਾ ਸੌਖਾ ਤੇ ਗਰਮੀਆਂ ਨੂੰ ਬਹੁਤ ਔਖਾ। ਗਰਮੀਆਂ ਨੂੰ ਸਾਡੇ ਸਿੱਧੀ ਧੁੱਪ ਇੱਥੇ ਅੰਦਰ ਆ ਜਾਂ- ਆ ਜਾਂਦੀ ਆ, ਇਹ ਗੱਲ ਆ। ਤੇ ਹੋਰ ਜੋ ਜ਼ਿੰਦਗੀ ਹੈ ਜੀ, ਜੋ ਮਤਲਬ ਜ਼ਿੰਦਗੀ ਦੇ ਕੰਮ ਆ, ਕੰਮ ਕਾਰ ਕਰਦੇ ਸਿੰਪਲ, ਉਹੀ ਤੁਹਾਨੂੰ ਸ਼ੇਅਰ ਕਰਦੇ ਆ। ਤੇ ਸੋ ਇਹ ਗੱਲ ਆ, ਇਹ ਸਾਡੀ ਲਾਈਫ ਆ। ਤਾਂ ਹੁਣ ਇਹਦੇ ਨਾਲ ਮੈਂ ਬੰਨ੍ਹ ਲੈਣਾ ਇਹਨੂੰ, ਤੇ ਤਾਂ ਜੋ ਹੈ ਨਾ ਇਹਦੀ ਕੁੰਡੀ ਜੀ ਨਾ ਖੁੱਲੇ। ਇਹ ਪੀਪਾ ਹੀ ਮੰਮੀ ਨੇ ਦਿੱਤਾ, ਉਹਦਾ ਮੰਮੀ ਦਾ ਪੀਪਾ ਰੱਖਿਆ ਮੈਂ ਇਹ ਉੱਤੇ ਮੋੜੀ ਵਾਲੀ ਰੱਖਿਆ ਮੰਮੀ ਦਾ। ਮੰਮੀ ਲੋਹੜੀ ਲੈ ਕੇ ਆਈ ਸੀ ਤੇ ਮੈਂ ਇਹਨੂੰ ਪੀਪਾ ਵਧੀਆ ਲੱਗਾ, ਚਲੋ ਮੈਂ ਕਿਹਾ ਬਿਸਕੁਟਾਂ ਲਈ ਪੱਕਾ ਰੱਖਿਆ ਹੈ। ਇਹ 'ਚ ਹੋਰ ਮੈਂ ਕੁਛ ਨਹੀਂ ਰੱਖਦੀ ਹੁੰਦੀ, ਸਿਰਫ ਬਿਸਕੁਟਾਂ ਵਾਲੇ ਵਾਸਤੇ ਰੱਖਿਆ ਇਹ, ਕਿ ਨਾਨੀ ਸਾਡੀਆਂ ਲੈ ਕੇ ਆਉਂਦੀਆਂ ਸੀਗੀਆਂ ਨਾ ਪੀਪੇ ਵਾਲੇ, ਕਹਿੰਦਾ ਬਿਸਕੁਟ ਬੜੇ ਖੁਸ਼ ਹੋਣਾ ਖਾਣੇ ਅਸੀਂ, ਤੇ ਵਧੀਆ ਲੱਗਦੇ ਆ। ਜਿਹੜੇ ਆਹ ਦੁਕਾਨਾਂ ਵਾਲੇ ਹੁੰਦੇ, ਇਹ ਤਾਂ ਐਵੇਂ ਆਟਾ ਜਿਹਾ ਹੁੰਦਾ ਆ, ਤੇ ਮੈਂ ਤਾਂ ਇਹੀ ਬਸ ਖੁਸ਼ ਹੋ ਕੇ ਖਾਂਦੀ ਹੁੰਦੀ ਆ। ਤੇ ਚਲੋ ਵਧੀਆ ਰਹਿੰਦੇ ਆ, ਆਏ ਗਏ ਲਈ ਵੀ ਸੌਖਾ ਹੋ ਜਾਂਦਾ ਨਾ। ਉਹ ਤਾਂ ਐਵੇਂ ਆਟਾ ਜਿਹਾ ਹੁੰਦਾ ਆ, ਨਾ ਟੇਸਟ ਹੁੰਦਾ ਨਾ ਹੋਰ ਲੈਣਾ ਦੇਣਾ, ਪਤਾ ਨਹੀਂ ਕੀ ਪਾ ਕੇ ਵਿੱਚ। ਇਹ 'ਚ ਪਤਾ ਹੁੰਦਾ ਆਪਾਂ ਕੀ ਕਿਹੜੀ ਚੀਜ਼ ਪਾਈ ਹੈ, ਕਿਹੜੀ ਨਹੀਂ ਚੀਜ਼ ਪਾਈ ਹੈਗੀ। ਤੇ ਹੁਣ ਚੱਲਦੇ ਆ, ਤੇ ਟਾਈਮ ਅੱਗੇ ਬਹੁਤ ਹੋ ਗਿਆ ਆ। ਉੱਥੇ ਟਾਈਮ ਲੈਣਾ ਪੈਂਦਾ, ਰਸ਼ ਬਹੁਤ ਹੁੰਦਾ ਆ। ਪਹਿਲਾਂ ਮਤਲਬ ਪੁੱਛਣਾ ਪੈਂਦਾ ਵੀ ਕਿੰਨੀ ਕੁ ਵਾਰੀ ਆ, ਕਿੰਨਾ ਕੁ ਟਾਈਮ ਆ, ਉਸ ਹਿਸਾਬ ਨਾਲ ਫਿਰ ਟਾਈਮ 'ਤੇ ਜਾਣਾ ਪੈਂਦਾ। ਚਲੋ ਚੱਲਦੇ ਹਾਂ ਹੁਣ। ਆਹ ਲਾਈਟ ਬੰਦ ਕਰ ਦੇਣੀ ਆ।
ਮੇਰੇ ਬਰਗਰ ਲੈ ਗਏ।
ਅੱਛਾ, ਪੁੱਤ ਬਿਮਾਰੀਆਂ ਹੁੰਦੀਆਂ ਬਰਗਰ।
ਕੱਲਾ ਇੱਕ। ਕੱਲਾ ਇੱਕ।
ਉਹ ਤੇਰੇ ਮਗਰ ਉਹਨੇ ਵੀ ਕਹਿਣਾ।
ਉਹਨਾਂ ਨੇ ਡੈਡੀ ਨੇ ਕਿਹਾ ਉਹਨਾਂ ਕੋਲ ਤਾਂ
ਚੱਲ ਆ ਬੰਦ ਕਰ ਦੇ ਫਿਰ। ਆਹੋ, ਚਲੋ ਹੁਣ ਚੱਲਦੇ ਆਂ, ਆ ਕੇ ਫਿਰ ਕੰਮ ਕਾਰ ਵੀ ਕਰਨੇ ਘਰ ਦੇ। ਜੋ ਦੁਕਾਨ ਹੋ ਗਿਆ ਜਾਣਾ। ਤੇ ਧੁੱਪ ਧੁੱਪ ਤਾਂ ਹੁਣ ਗਾਂਹ ਵਧੀ ਜਾਣੀ ਆ, ਘਟਣੀ ਨਹੀਂ ਹੈਗੀ। ਸਾਹਮਣੇ ਦੇਖੋ ਤੇ ਤੁਸੀਂ ਤੇ ਹਾਂ ਨਾਲ ਜਾਣਾ ਮੇਰੇ ਸ਼ਹਿਰ ਨੂੰ, ਦੇਖ ਕੇ ਆ ਗਈ ਮੇਰੇ ਵੱਲ। ਹੂੰ ਨਾਲ ਜਾਣਾ ਸਾਡੇ? ਤੈਨੂੰ ਕਾਹਲੀ ਸਮੈਲ ਆ ਗਈ ਆ? ਬੋਲਦੀ ਨਹੀਂ, ਕੀ ਖਾਣਾ ਤੂੰ? ਹੂੰ ਜੋਤ ਹਜੇ ਆਇਆ ਨਹੀਂ ਦੁਕਾਨੋਂ। ਸਮੈਲ ਆ ਗਈ ਤੈਨੂੰ? ਬੋਲਦੀ ਨਹੀਂ। ਸੁਸਤੀ ਪਾਈ ਜਾਣੀ ਸਾਨੂੰ ਵੀ ਨਾਲ। ਆਹ ਦੇਖੋ ਜਗ੍ਹਾ ਕਿੰਨੀ ਸੋਹਣੀ ਆ ਬਾਬਾ ਹਰੀਗਰ ਜੀ ਦੀ।
ਬਹਿ ਜਾ ਇੱਥੇ ਹੁਣ। ਹਾਂਜੀ, ਅਸੀਂ ਹੁਣ ਪਿੰਡੋਂ ਬਾਹਰ ਆ ਗਏ ਹਾਂ ਤਾਂ ਬਿਲਕੁਲ ਖਾੜਾ ਵੀ ਲੰਘ ਆਏ ਹਾਂ, ਤਾਂ ਹੁਣ ਅਸੀਂ ਰਾਜਪੁਰ ਦੇ ਬਿਲਕੁਲ ਇਰਦ ਗਿਰਦ ਹਾਂ। ਅਤੇ ਦੇਖੋ ਜੀ, ਕਿੰਨੇ ਦਿਨ ਹੋ ਗਏ ਇੱਦਾਂ ਹੀ ਨਾ ਪਲੈਨਿੰਗ ਕਰਦਿਆਂ ਨੂੰ ਕਰਦਿਆਂ ਨੂੰ ਵੀ ਬਿਸਕੁਟ ਅੱਜ ਜਾਵਾਂਗੇ ਕਢਾਉਣ, ਕੱਲ੍ਹ ਜਾਵਾਂਗੇ, ਇੱਦਾਂ ਹੀ ਮਤਲਬ ਕੋਈ ਨਹੀਂ ਕੰਮ ਪੈ ਜਾਂਦਾ ਸੀ ਅਤੇ ਇੱਦਾਂ ਹੀ ਰਹਿ ਜਾਂਦਾ ਸੀਗਾ। ਤਾਂ ਅੱਜ ਫਿਰ ਟਾਈਮ ਕੱਢਿਆ ਅਤੇ ਚਲੋ ਮੈਂ ਕਿਹਾ ਅੱਜ ਕਢਾ ਕੇ ਲਿਆਉਂਦੇ ਹਾਂ। ਤਾਂ ਚਾਹ ਦਾ ਕੋਈ ਸਦਕ ਨਹੀਂ ਹੁੰਦਾ ਹੈਗਾ, ਅਤੇ ਚਾਹ ਸਾਡੀ ਚਲੋ ਥੋੜ੍ਹੀ ਗਿੱਲੀ ਹੋ ਜੂਗੀ, ਸੁੱਕੀ ਚਾਹ ਪੀਂਦੇ ਹਾਂ। ਸੋ ਇਹ ਗੱਲ ਹੈ। ਔਰ ਐਕਟਿਵਾ ਦੀ ਬੜੀ ਮੌਜ ਆਪਣੀ ਚੀਜ਼ ਦੀ ਜੀ। ਬੱਸਾਂ ਦਾ ਤਾਂ ਵੈਸੇ ਪਹਿਲਾਂ ਜੋ ਕੁਆਰੇ ਹੁੰਦੇ ਚੱਲ ਜਾਂਦੇ ਹੁੰਦੇ ਸੀ, ਹੁਣ ਬੱਸਾਂ ਤੋਂ ਬਾਅਦ, ਵਿਆਹ ਤੋਂ ਬਾਅਦ ਬੱਸਾਂ ਦਾ ਟਾਈਮ ਵੀ ਭੁੱਲ ਗਏ ਆ, ਹੈ ਨਾ। ਸੋ ਇਹ ਗੱਲ ਆ, ਬੱਸ ਦਾ ਟਾਈਮ ਨਹੀਂ ਪਤਾ ਕਿਹੜੇ, ਕਿਉਂ ਬੱਸ ਵਿੱਚ ਜਾਈਦਾ ਘੱਟ ਆ। ਦੇਖੋ ਕਣਕਾਂ ਆ, ਅਤੇ ਕਣਕਾਂ ਹੁਣ ਵਿਸਾਖੀ ਤੋਂ ਬਾਅਦ ਵਾਢੀ ਪੈ ਜਾਣੀ ਆ। ਜਿਹੜੀਆਂ ਮਤਲਬ ਹਰੀਆਂ ਹੋਣਗੀਆਂ ਉਹੀ ਰਹਿ ਜਾਣਗੀਆਂ, ਲੇਟ ਵੱਢ ਹੋ ਵੱਢ ਹੋਣਗੀਆਂ। ਅਤੇ ਸੋ ਇਹ ਗੱਲ ਆ। ਤਾਂ ਬਿਲਕੁਲ ਅਸੀਂ ਰਾਜਪੁਰ ਭੁਲੱਥ ਦੇ ਲਾਗੇ ਹੁਣ ਇੱਕਦਮ ਪਹੁੰਚ ਗਏ ਹਾਂ। ਅਤੇ ਪਹੁੰਚ ਕੇ ਫਿਰ ਅਸੀਂ ਤੁਹਾਨੂੰ ਜਾ ਕੇ ਬਿਸਕੁਟ ਵਾਲੀ ਦੁਕਾਨ 'ਤੇ ਮਿਲਦੇ ਹਾਂ। ਅਤੇ ਦੇਖੋ ਜੀ, ਫਟਾਫਟ ਅਸੀਂ ਪਹੁੰਚ ਜਾਣਾ ਆ ਅਤੇ ਬਸ ਨੇੜੇ ਹੀ ਆ ਦੁਕਾਨ ਦੇ, ਅਤੇ ਤੁਹਾਨੂੰ ਜਾ ਕੇ ਮਿਲਦੇ ਹਾਂ। ਹੈਲੋ, ਹਾਂਜੀ, ਹੁਣ ਭੁਲੱਥ ਅਸੀਂ ਪਹੁੰਚ ਗਏ ਹਾਂ ਅਤੇ ਬਿਸਕੁਟਾਂ ਦੀ ਦੁਕਾਨ 'ਤੇ, ਅਤੇ ਸਮਾਨ ਰੱਖਤਾ ਅੰਦਰ ਪੀਪਾ। ਅਤੇ ਆਹ ਦੇਖੋ ਬਿਸਕੁਟਾਂ ਦੀ ਦੁਕਾਨ ਆ। ਤਾਂ ਆਹ ਦੇਖੋ ਸ਼ਹਿਰ ਭੁਲੱਥ ਦਾ। ਆਹ ਦੇਖੋ ਬਿਸਕੁਟ ਨਿਕਲਦੇ ਪਏ ਆ
ਆਟੋ ਵਾਲੇ ਦਾ
ਤੇ ਜੋਤ ਮੇਰੇ ਨਾਲ ਆ।
ਮੈਂ ਘਰ ਕੱਲੀ ਸੀ ਮੈਂ ਛੱਡ ਕੇ
ਤੇ ਆਹ ਦੇਖੋ ਬਿਸਕੁਟ ਨਿਕਲਦੇ ਪਏ ਆ।
ਅੱਗੇ ਛੋਟਾ ਵੱਡਾ ਮੁੰਡਾ ਹੀ ਆ ਜਾਂਦਾ ਸੀ ਤੇ ਹੁਣ ਉਹ ਵੀ
ਤੇ ਦੇਖੋ ਆਂਟੀ ਹੁਣੀ ਬਿਸਕੁਟ ਕੱਢਦੇ, ਇੱਦਾਂ ਕੱਢਦੇ ਬਿਸਕੁਟ ਘਰ ਦੇ ਕੱਢੇ। ਜਦੋਂ ਤੁਸੀਂ ਆਈਦਾ ਇੱਥੋਂ ਕਢਾਈ ਦੇ ਆ ਕੇ ਬਿਸਕੁਟ ਬਹੁਤ ਸੋਹਣੇ ਕੱਢਦੇ ਆ, ਨਾ ਸਾੜਦੇ ਆ, ਨਾ ਸੁਕਾਉਂਦੇ ਆ ਅਤੇ ਨਾ ਕੱਚੇ ਰੱਖਦੇ ਆ। ਅਤੇ ਇੱਧਰ ਉਹ ਦੇਖੋ ਭੱਠੀ, ਉੱਥੇ ਬਣਦੇ ਆ। ਉਹ ਦੇਖੋ ਘਰ ਦੇ ਕੱਢੇ ਹੋਏ ਬਿਸਕੁਟ ਤਾਂ ਸਵਾਦ ਹੀ ਵੱਖਰਾ ਹੁੰਦਾ ਇਹਨਾਂ ਦਾ। ਅਤੇ ਰਸ ਵਗੈਰਾ ਵੀ ਰੱਖੇ ਹੋਏ ਆ
ਮੈਂ ਤਿੰਨ ਕੁ ਸਾਲ ਹੋ ਗਏ, ਸਾਲ ਹੋ ਗਏ ਬਣਾਉਂਦਿਆਂ ਨੂੰ ਹਨਾ। ਤੇ ਮੈਂ ਜਿੰਨੀ ਜਿੰਨੀ ਵਾਰੀ ਕਿੰਨੀ ਵਾਰ ਤੇਰੀ ਬਣਾ ਬੈਠੇ।
ਤੇ ਬਹੁਤ ਸੋਹਣੇ ਕੱਢਦੇ ਆ, ਬਹੁਤ ਵਧੀਆ।
ਹਾਂਜੀ ਆਪ
ਉਹ ਠੀਕ ਨਹੀਂ ਨਾ ਹੈਗੇ।
ਹਾਂ, ਆਪ ਉਹਨਾਂ ਕੋਲ ਵੀ ਆਈ ਹਾਂ। ਤੇ ਤੁਹਾਡਾ ਦਿਓਰ ਜੇ ਵੀ ਬਹਿੰਦਾ ਸੀ ਇੱਥੇ, ਉਹ ਗੱਲਾਂ ਬੜੀਆਂ ਹਾਸੇ ਆਹੋ ਆਹ ਕਦੋਂ?
ਆਹੋ। ਆਹੋ, ਉਹ ਮੁੱਕ ਗਿਆ ਨਾ।
ਮੇਰਾ ਆਹਾਂ
ਆ ਪਿਛ ਜੇਠ ਮਹੀਨੇ ਚ।
ਹਾਏ ਮੈਂ ਮਰ ਜਾ, ਉਹਦੇ ਬੜੀਆਂ ਗੱਲਾਂ ਤੁਸੀਂ ਉਹਨੂੰ ਝਿੜਕਣਾ ਤੇ ਬੜਾ ਹਾਸੇ ਦੀਆਂ ਗੱਲਾਂ ਕਰਨੀਆਂ ਉਹਨੇ।
ਧੁੱਪ ਕਰਕੇ ਹੋ ਗਿਆ ਹੋਣਾ ਹਨਾ। ਦੇਖੋ ਸ਼ਹਿਰ ਕਿੰਨਾ ਰੌਣਕਾਂ ਲੱਗੀਆਂ, ਕੋਈ ਆਉਂਦਾ ਕੋਈ ਜਾਂਦਾ।
ਲੋਕਡਾਊਨ 'ਚ ਬੜਾ ਮੈਂ ਤੇ ਉਹਨੂੰ ਮੈਂ ਬੜਾ ਹਾਸਾ ਪਾਉਣਾ ਉਹਨੂੰ। ਤੁਸੀਂ ਉਹਨੂੰ ਝਿੜਕਣਾ ਤੇ ਉਹਨੇ ਹਾਸਾ ਪਾਉਣਾ ਮਿਲਣਾ ਉਹਨੂੰ।
ਭੁਲੱਥ ਸ਼ਹਿਰ।
ਹਾਂ, ਮੈਂ ਬੰਦੇ ਦਾ ਮੈਂ ਕਿਹਾ ਮੈਂ ਕਿਹਾ ਉਹ ਆਪ ਉਹ ਵੀ ਬਹਿੰਦਾ ਹੁੰਦਾ ਸੀ ਆ ਕੇ ਤੇ ਨਾ ਤੇ ਉਹ ਇੱਥੇ ਆਇਆ।
ਕੀ ਖਾਈ ਜਾਂਦਾ?
ਅੱਛਾ, ਤੇ ਉਹ ਨਹੀਂ ਮੁੱਕਿਆ ਪੀਪਾ ਹਨਾ।
ਉਹ ਸਮਾਨ ਪੀਪਾ ਪਿਆ ਸਾਡਾ, ਸਾਡੀ ਵਾਰੀ ਹਜੇ ਬਾਅਦ ਚ ਆਉਣੀ ਆ, ਟਾਈਮ
ਹਾਂ,
ਤੇ ਬਿਮਾਰ
ਬਹੁਤ ਲੱਗਦਾ ਆ।
ਨਾ ਕੁਛ ਵੀ ਨਹੀਂ। ਤੇ ਫੇਰਿਆਂ ਦੇ ਗਏ ਬਸ ਉੱਥੋਂ ਦੀ ਸਾਰੇ ਮੱਥਾ ਮੁੱਥਾ ਟੇਕ ਲਿਆ
ਤੇ ਆ ਦੇਖੋ।
ਦੇ ਗਏ ਤੇ ਆ ਪਿਆ ਕੰਮ।
ਉੱਥੇ ਹੀ। ਹੁਣ ਮੱਥਾ ਟੇਕ ਕੇ, ਬਾਬਾ ਬਾਲਕ ਨਾਥ ਦੇ ਮੱਥਾ ਟੇਕ ਕੇ ਤੇ ਲੰਗਰ ਛਕਣਾ ਸੀਗਾ।
ਦੱਸ। ਅੱਛਾ।
ਅੱਛਾ ਅੱਛਾ, ਅੰਕਲ ਹੁਣੀ।
ਬਸ ਕਹਿੰਦੇ ਹੱਥ ਧੋ ਕੇ ਆਓ, ਹੱਥ ਧੋਣ ਗਿਆ, ਹੱਥ ਧੋ ਕੇ ਆ ਗਿਆ ਤੇ ਅੰਦਰ ਵੜਨ ਨਹੀਂ ਲੱਗਾ, ਪਿੱਛੇ ਡਿੱਗ ਗਿਆ ਏਦਾਂ।
ਨਹੀਂ, ਅਚਾਨਕ ਹੀ ਹਨਾ, ਅੱਜ ਕੱਲ ਮੌਤਾਂ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ।
ਬੜਾ ਸੁਭਾਅ ਬੜਾ ਇਹਨਾਂ ਨੇ ਬੜਾ ਦਿਓਰ ਸੀ ਤੇ ਸ਼ੇਰ ਨਾਲ ਉਹਨੇ ਤੇ ਉਹਨੇ ਬੜਾ ਹਾਸੇ ਵਾਲੇ ਗੱਲਾਂ ਕਰਨੀਆਂ ਤੇ ਮੁੰਡਾ ਮੈਨੂੰ ਲਾ ਗਿਆ ਜਲੰਧਰ ਤੇ ਫੋਨ ਲਾਇਆ ਤੇ ਉਹ ਵੀ ਭੈਣ ਜੀ ਕਹਿੰਦੇ ਦੋ ਤਿੰਨ ਜਣੇ ਨੇ ਤੇ ਮੈਂ ਕਿਹਾ ਕੋਈ ਗੱਲ ਨੀ, ਮੈਂ ਅੱਗੇ ਵੀ ਆਂਦੀ, ਮੈਂ ਗੱਲਾਂ ਬਾਤਾਂ ਮਾਰਦੀ, ਉਹਨੇ ਬੜੀਆਂ ਗੱਲਾਂ, ਬੜਾ ਚੰਗਾ ਸੁਭਾਅ।
ਬਹੁਤ ਚੰਗੇ ਅੰਕਲ ਹੁੰਦੇ ਸੀਗੇ। ਹਾਂਜੀ, ਮੈਂ ਇੱਥੇ ਆਉਂਦੀ ਹੁੰਦੀ ਆ। ਹਾਂਜੀ ਹਾਂਜੀ। ਨਹੀਂ, ਉਹ ਸੁਭਾਅ ਬਹੁਤ ਵਧੀਆ ਸੀ। ਜਦੋਂ ਮੈਂ ਜਿੰਨੀ ਵਾਰੀ ਬਿਸਕੁਟ ਕਢਾਉਣੇ, ਮੈਂ ਇੱਥੇ ਕਢਾਉਣੀ ਹੁੰਦੀ ਆ। ਉੱਦਾਂ ਅਸੀਂ ਇੱਧਰ ਕਰਤਾਰਪੁਰ ਜਾਈਦਾ ਹੁੰਦਾ ਸੀ ਕਢਾਉਣ, ਤੇ ਹੁਣ ਅਸੀਂ ਲੱਗੇ ਇੱਥੇ, ਚਲੋ ਆਜੀ ਦਾ ਤਾਂ ਬਹੁਤ ਵਧੀਆ ਸੀਗੇ।
ਨਹੀਂ, ਇਹ ਤੇ ਸ਼ੁਰੂ ਤੋਂ ਇੱਥੇ ਆਈਦਾ, ਵਧੀਆ ਚੀਜ਼ ਬਣਾਉਂਦੇ ਨੇ, ਜਿਵੇਂ ਦਾ ਕਹੋ ਉਵੇਂ ਦਾ, ਕੋਈ ਉਹਨਾਂ ਨੇ ਕਦੀ ਇਹ ਨਹੀਂ ਕੀਤੀ ਗੱਲ।
ਹਾਂਜੀ ਹਾਂਜੀ, ਅੱਛਾ। ਤੇ ਮੈਨੂੰ ਸਮਾਂ ਆਪ ਹੈਰਾਨੀ ਹੋਈ ਸੁਣ ਕੇ ਵੀ, ਮੈਂ ਸਮਾਂ ਕਿਹਾ ਅੰਕਲ ਕਿੱਥੇ ਗਏ, ਅੰਕਲ ਕਹਿੰਦੇ ਹੈ ਹੀ ਨਹੀਂ। ਦੱਸੋ, ਇਸੇ ਟਾਈਮ ਦਾ ਨਹੀਂ ਬੰਦੇ ਨੂੰ ਪਤਾ ਲੱਗਦਾ ਹੈਗਾ ਘੜੀ ਦਾ, ਕੀ ਬਣ ਜਾਣਾ ਕੀ ਨਹੀਂ ਬਣ ਜਾਣਾ।
ਬਹੁਤ ਚੰਗਾ ਸੁਭਾਅ ਦਾ। ਹਾਂ ਹਾਂ।
ਆਉਣਾ ਇਦਾਂ ਨਾ ਰੱਖਣਾ ਸਮਾਨ, ਕਹਿਣਾ ਕੋਈ ਨਹੀਂ, ਤੁਸੀਂ ਦਸ ਮਿੰਟ ਬਹਿ ਜਾਓ, ਤੁਹਾਡੀ ਵਾਰੀ ਆ ਜਾਣੀ ਹੈ।
ਹਾਂਜੀ।
ਇੰਨੇ ਪਿਆਰ ਨਾਲ ਬੋਲਣਾ ਉਹਨਾਂ ਨੇ, ਗੱਲਾਂ ਕਰਨੀਆਂ। ਤੇ ਹੋਰ ਸਾਰੇ ਆਪਾਂ ਨੂੰ ਕੰਮਾਂ ਦਾ ਪਤਾ, ਇਹ ਨਹੀਂ ਕੰਮ ਦਾ ਪਤਾ ਕਿਹੜੇ ਵੇਲੇ ਆਉਣੀ ਆ। ਹਾਂਜੀ, ਹੁਣ ਆ ਗਈ ਸਾਡੀ ਵਾਰੀ। ਤਾਂ ਦੇਖੋ ਆਂਟੀ ਨੇ ਵਿੱਚ ਇਹਦੇ ਦੁੱਧ ਪਾ ਲਿਆ, ਖੰਡ ਪਾ ਲਈ, ਘਿਓ ਪਾ ਲਿਆ। ਹੁਣ ਪਾ ਲੈਣਾ ਆਟਾ, ਮਿਕਸ ਕਰ ਲੈਣਾ। ਤੇ ਫਿਰ ਇਹ ਸੂਜੀ ਪਾਉਣਗੇ ਇਹਦੇ। ਇੱਦਾਂ ਬਣਦੇ ਘਰ ਦੇ ਕੱਢੇ ਬਿਸਕੁਟ, ਜਿਹੜੇ ਮੂੰਹੋਂ ਲਹਿੰਦੇ ਨਹੀਂ ਹੈਗੇ, ਬਹੁਤ ਵਧੀਆ ਸਵਾਦ ਬਣਦੇ ਆ। ਤੇ ਸਾਰਾ ਕੁਛ ਮਿਕਸ ਕਰ ਲੈਣਾ ਹੁਣ ਇਹਨਾਂ ਨੇ। ਤੇ ਇਹ ਦੇਖੋ ਇੱਦਾਂ ਖੰਡ ਵਿੱਚ ਖੁਰ ਜਾਣੀ ਇਹਦੇ। ਤੇ ਚੰਗੀ ਤਰ੍ਹਾਂ ਘੇ ਖੰਡ ਖੋਰ ਕੇ ਵਿੱਚ ਤੇ ਫਿਰ ਆਟਾ ਪਾਉਣਗੇ।
ਕਿਤੇ ਆਈ ਨਹੀਂ ਹੈਗੀ ਥੋੜੀ ਹੈ, ਠੰਡ ਥੋੜੀ ਕਿਤੇ ਆਈ ਨਹੀਂ ਹੈਗੀ।
ਨਹੀਂ ਨਹੀਂ, ਠੀਕ ਆ।
ਅੱਛਾ, ਠੀਕ ਹੈ।
ਤੇ ਦੇਖੋ ਆ ਇੱਧਰ ਸਾਡੇ ਤੋਂ ਜਿਹੜੇ ਪਹਿਲੀ ਵਾਰੀ ਸੀ ਉਹ ਭੈਣ ਜੀ ਕੱਢਣ ਡਏ ਆ ਬਿਸਕੁਟ, ਬਹੁਤ ਸੋਹਣੇ ਕੱਢਦੇ ਆ, ਬਹੁਤ ਵਧੀਆ। ਤੇ ਆ ਖੰਡ ਕੇ ਘੋਲਣ ਡਏ ਆ।
ਮੇਰੇ ਤੋਂ ਪਹਿਲਾਂ ਰੱਖ ਗਏ ਸੀ ਨਾ ਜਿਹੜੇ ਆਦਮੀ ਦਾ ਘਰ ਵਾਲਾ ਗਿਆ ਸੀ ਤੇ ਉਹ ਇੱਥੇ ਪਏ ਸੀ, ਇਹਨਾਂ ਦੇਖਿਆ ਨਹੀਂ ਹੈਗਾ।
ਹੂੰ। ਪਹਿਲਾਂ ਤੇ ਜੋਤ ਬੈਠਾ ਬਾਹਰ ਵੇਟ ਕਰਦਾ ਪਿਆ ਆ।
ਆਹੋ, ਮੇਰੇ ਤੋਂ ਪਹਿਲਾਂ ਸੀ ਇਹਨੇ ਦਵਾਈ ਤੇ ਉਹਨਾਂ ਨੇ ਮੇਰੇ ਜੋਗੇ ਬਣਾ ਕੇ ਦੇਣੇ। ਚਲ ਨਾ ਨਾ, ਕੋਈ ਗੱਲ ਨਹੀਂ, ਦਾ ਫਰਕ ਲੱਗਾ।
ਆਂਟੀ, ਕਿੰਨੇ ਸਾਲ ਪੁਰਾਣੀ ਦੁਕਾਨ ਹੈ ਤੁਹਾਡੀ ਇਹ?
ਚਾਲੀ ਪੰਜਾਹ ਸਾਲ ਹੋ ਚੱਲੇ ਆ।
ਅ, ਕੰਮ ਕਰਦਿਆਂ ਨੂੰ।
ਹਾਂ।
ਆਂਟੀ ਵਿਚਾਰੇ ਬੁੱਢੇ ਹੋ ਗਏ ਨੇ ਇੱਥੇ।
ਵਧੀਆ ਕੰਮ, ਸਦਾ ਸਦਾਬਹਾਰ ਕੰਮ ਆ ਇਹ।
ਹਾਂ, ਮੈਂ ਕਿਹਾ ਆਂਟੀ ਵਿਚਾਰੇ ਬੁੱਢੇ ਹੋ ਗਏ ਨੇ ਇੱਥੇ ਬਣਾਉਂਦਿਆਂ।
ਹੂੰ ਹੂੰ। ਹਾਂ।
ਹਾਂ, ਸਹੀ ਗੱਲ, ਮਿਹਨਤ ਆ ਸੱਚੀ, ਇੱਕ ਮਿਹਨਤ ਹੈ ਨਾ ਇਹ।
ਹਾਂ, ਜ਼ੋਰ ਲੱਗਦਾ, ਆਂਟੀ ਕਿਹੜੇ ਵਿਚਾਰੇ ਬਣਾ ਲੈਂਦੇ।
ਹਾਂ, ਬਿਲਕੁਲ। ਆ ਵਿੱਚ ਹੁਣ ਕੀ ਸੂਜੀ ਆਟਾ ਮਿਕਸ ਕਰ ਲਿਆ ਨਾ ਵਿੱਚ ਇਹਦੇ। ਵਧੀਆ ਆ ਇਹ ਕੰਮ ਇਹ, ਬਟ ਮਿਹਨਤ ਬੜੀ ਆਉਂਦੀ ਹੈ ਤੇ ਮਿਹਨਤ ਕਰਕੇ ਹੀ ਇਹ ਫਲ ਮਿਲਦਾ ਹੈ। ਤੇ ਹੁਣ ਐਨ ਚੰਗੀ ਤਰ੍ਹਾਂ ਆਟਾ ਵਿੱਚ ਮਿਕਸ ਕਰਕੇ ਇਹਦੇ ਸਾਰੇ ਮਿਸ਼ਰਣ ਦੇ, ਤੇ ਹੁਣ ਆਟਾ ਇਹਦਾ ਗੁੰਨਣਗੇ। ਹਾਂਜੀ, ਆਟਾ ਮਿੱਠਾ ਹੁਣ ਗਿੱਝਿਆ ਗਿਆ ਤਾਂ ਹੁਣ ਆਂਟੀ ਹੁਣੀ ਤਿਆਰ ਕਰਦੇ ਬਿਸਕੁਟ। ਇੱਦਾਂ ਹੁੰਦੇ ਤਿਆਰ। ਇਹ ਤੁਹਾਨੂੰ ਦਿਖਾਉਂਦੇ ਆ, ਦੇਖੋ ਮਸ਼ੀਨ ਤਿਆਰ ਕਰਦੇ ਆ। ਆਹ ਦੇਖੋ, ਤੇਰਾ ਤਿਆਰ ਕਰਕੇ ਫਿਰ ਟਰੇਆਂ ਭਰਤੀਆਂ। ਦੇਖੋ ਕਿੰਨੀਆਂ ਟਰੇਆਂ ਮਸ਼ੀਨ 'ਚ ਇੱਦਾਂ ਬਣਾ ਬਣਾ ਕੇ ਟਰੇਆਂ ਭਰ ਕੇ ਉੱਧਰ ਰੱਖੀ ਜਾਂਦੇ ਆ। ਇੱਧਰੋਂ ਤਿਆਰ ਕਰਕੇ ਉਧਰ ਪੱਕਦੇ ਪਏ ਸਾਹਮਣੇ ਦੇਖੋ ਭੱਠੀ, ਉਹ ਦੇਖੋ ਅੱਗੇ। ਲੈ ਕੇ ਵਿੱਚ ਪੈਸੇ ਵੀ ਕੱਢ ਦੇ। ਹਾਂਜੀ, ਬਿਸਕੁਟ ਸਾਡੇ ਬਣ ਕੇ ਹੋ ਗਏ ਤਿਆਰ, ਤਾਂ ਹੁਣ ਅਸੀਂ ਜਾ ਰਹੇ ਘਰ ਨੂੰ। ਤੇ ਆਂਟੀ ਬਹੁਤ ਵਧੀਆ ਤੇ ਬਹੁਤ ਚੰਗੇ ਆਂਟੀ। ਇੱਥੋਂ ਪਤਾ ਨਹੀਂ ਕੀ ਕੈਮਰਾ ਘੁੰਮ ਗਿਆ ਮੇਰੇ ਤੋਂ, ਕੀ ਚੱਕਰ ਪੈ ਗਿਆ। ਤਾਂ ਆਂਟੀ ਨੇ ਅੱਜ ਮੈਨੂੰ ਨਾ ਬਿਸਕੁਟ ਤੋਲਣ 'ਤੇ ਲਾਇਆ, ਕਹਿੰਦੇ ਵੀ ਤੋਲ ਤੋਲ ਕੇ ਦੇ, ਅੱਜ ਤੂੰ ਬਿਸਕੁਟਾਂ ਦੀ ਮਾਲਕਣ ਆ। ਅਤੇ ਬਹੁਤ ਵਧੀਆ ਆਂਟੀ, ਬਹੁਤ ਸੁਭਾਅ ਚੰਗਾ ਇਹਨਾਂ ਦਾ। ਅਤੇ ਇਹਨਾਂ ਕੋਲ ਅਸੀਂ ਬਿਸਕੁਟ ਕਢਾਈ ਕਢਾਈ ਦੇ ਹਰ ਸਾਲ ਜਦੋਂ ਵੀ। ਹਾਂਜੀ, ਹੁਣ ਘਰ ਪਹੁੰਚ ਗਏ ਆ ਅਸੀਂ। ਤਾਂ ਦੇਖੋ ਬਿਸਕੁਟ, ਪੀਪਾ ਭਰ ਗਿਆ ਮੇਰਾ ਪੂਰਾ। ਟਾਈਮ ਬਹੁਤ ਲੱਗਾ ਸਾਨੂੰ ਉੱਥੇ। ਖੁੱਲ ਜਾ ਤੂੰ, ਪਤਾ ਨਹੀਂ ਕਿੱਦਾਂ ਬੰਨ ਸੁੱਟਿਆ ਉਹਨਾਂ ਨੇ। ਆਹ ਦੇਖੋ, ਇੱਕ ਪੀਪਾ ਪੂਰਾ ਭਰ ਗਿਆ ਤੇ ਸਮੈਲ ਬੜੀ ਸੋਹਣੀ ਆਉਣ ਡਈ ਆ। ਤੇ ਇੱਕ ਆਹ ਲਿਫਾਫੇ 'ਚ ਜਿਹੜੇ ਵਾਧੇ ਹੁੰਦੇ ਨਾ, ਇਹ ਪਾ ਦਿੰਦੇ ਨੇ ਲਿਫਾਫੇ ਵਿੱਚ। ਆਹ ਦੇਖੋ, ਵਧੀਆ ਲਿਫਾਫੇ 'ਚ ਬੰਨ੍ਹਦੇ ਆ। ਫਿਰ ਆਹ ਸੰਤਰੇ ਲੈ ਕੇ ਆਂਦੇ ਉੱਥੋਂ ਮੈਂ। ਸੰਤਰੇ ਲਈ ਤਾਂ ਅੱਜ ਵਾਹਵਾ ਮੇਰਾ ਖਰਚਾ ਹੋ ਗਿਆ, ਤਾਂ ਹੁਣ ਮਹਿੰਗਾਈ ਬਹੁਤ ਵੱਧ ਗਈ ਆ। ਪਿਛਲੇ ਸਾਲ ਸੀਗਾ ਰੇਟ ਦੋ ਕਿਲੋ ਬਣਾਈ ਦਾ ਢਾਈ ਸੌ ਸੀਗਾ, ਤਾਂ ਹੁਣ ਵੱਧ ਗਿਆ ਤਿੰਨ ਸੌ ਹੋ ਗਿਆ। ਨਵਾਂ ਸਾਲ ਤੇ ਨਵਾਂ ਰੇਟ। ਤੇ ਆਂਟੀ ਜੀ ਦਾ ਮੈਨੂੰ ਜਾਣਦੇ ਹੀ ਆ ਕਿ ਉਹਨਾਂ ਕੋਲ ਬਿਸਕੁਟ ਕਢਾਈ ਦੇ ਆ। ਦੇਖੋ ਪੀਪੇ ਵਾਲੇ ਬਿਸਕੁਟ, ਤੇ ਪੁਰਾਣੀਆਂ ਬੁੜੀਆਂ ਵਾਂਗੂ ਪੀਪੇ ਵਾਲੇ ਬਿਸਕੁਟ ਕਢਾ ਕੇ ਲਿਆਈ ਆ। ਅੱਜ ਕੱਲ੍ਹ ਪੀਪਾ ਦੇਖਣ ਨੂੰ ਨਹੀਂ ਮਿਲਦਾ ਹੈਗਾ, ਜਿਹੜਾ ਕਿ ਪੀਪਾ ਮੈਂ ਸੰਭਾਲਿਆ ਹੋਇਆ ਪੰਜਾਬੀ ਵਿਰਸਾ ਆਪਣਾ ਨਾ, ਪੁਰਾਣਾ ਵਿਰਸਾ ਆਪਣਾ, ਤੇ ਆਪਾਂ ਨੂੰ ਚੇਤੇ ਰੱਖਣਾ ਚਾਹੀਦਾ ਹੈ ਨਾ। ਸੋ ਇਹ ਗੱਲ ਆ। ਨਾਲ ਹੁਣ ਮੈਂ ਚਾਹ ਵੀ ਰੱਖ ਲਈ ਆ ਕੇ, ਚਾਹ ਵੀ ਨਹੀਂ ਪੀਤੀ ਹੋਈ ਉੱਥੇ। ਤੇ ਬਾਰਾਂ ਵਜੇ ਤੇ ਗਏ ਸੀ, ਤਿੰਨ ਸਾਢੇ ਤਿੰਨ ਪਹੁੰਚੇ ਘਰ। ਦੇਖੋ ਕਿੰਨਾ ਟਾਈਮ ਲੱਗ ਗਿਆ। ਤੇ ਦੋ ਵਾਰੀਆਂ ਮੇਰੇ ਤੋਂ ਪਹਿਲਾਂ ਸੀਗੀਆਂ, ਪਰ ਫਿਰ ਵੀ ਮੈਂ ਡਾਕਟਰ ਸਾਹਿਬ ਨੂੰ ਭੇਜਿਆ ਸੀ, ਮੈਂ ਕਿਹਾ ਜਾ ਕੇ ਦੇਖ ਕੇ ਆਓ, ਟਾਈਮ ਲੈ ਦਿਓ ਸਾਨੂੰ। ਫਿਰ ਵੀ ਜਾਣ ਜੋ ਨੂੰ ਟਾਈਮ ਜਦੋਂ ਲੱਗ ਹੀ ਗਿਆ, ਤੇ ਸਾਨੂੰ ਕਾਹਲੀ ਬਹੁਤ ਪੈਂਦੀ ਇੱਥੋਂ ਆਉਣ ਦੀ। ਤੇ ਦੇਖੋ ਜੀ ਕੰਮ ਬਰੀਕੀ ਆ ਇਹ ਬਹੁਤ ਜ਼ਿਆਦਾ। ਤੇ ਹੁਣ ਚਾਹ ਨਾਲ ਖਾਣੇ ਆ ਹੁਣ ਬਿਸਕੁਟ ਅਸੀਂ, ਤੇ ਚਾਹ ਸਾਡੀ ਬਣਦੀ ਪਈ ਆ। ਤੇ ਹੁਣ ਹੋ ਗਿਆ ਪੱਠਿਆਂ ਦਾ ਟਾਈਮ ਵੀ। ਹਾਂਜੀ, ਚਾਹ ਬਣ ਗਈ ਮੇਰੀ ਤੇ ਚਾਹ ਮੈਂ ਹੁਣ ਪੀ ਰਹੀ ਆ। ਆ ਦੇਖੋ ਨਾਲ ਬਿਸਕੁਟ ਹੈ ਚਾਹ ਦੇ। ਤੇ ਪਹਿਲਾਂ ਮੈਂ ਬਾਬਾ ਜੀ ਦੇ ਮੱਥਾ ਟੇਕ ਕੇ ਆਈ ਆ, ਮੱਥਾ ਟੇਕ ਕੇ ਫਿਰ ਹੀ ਆਪਣੇ ਲਈ ਖਾਧੇ ਆ। ਜਿਹੜਾ ਪੀਪਾ ਆ ਉਹ ਰੱਖ ਲੈਣਾ ਤੇ ਜਿਹੜੇ ਮਤਲਬ ਹੈਗੇ ਆ ਲਿਫਾਫੇ ਦੇ ਉਹ ਪਹਿਲਾਂ ਖਾਣੇ ਆ। ਇਹਨਾਂ ਦਾ ਇਹ ਹਿਸਾਬ ਹੁੰਦਾ ਵੀ ਇਹਨਾਂ ਨੂੰ ਹਵਾ ਨਾ ਲੱਗੇ, ਜਦੋਂ ਹਵਾ ਲੱਗ ਗਈ ਮਾੜੀ ਜਦੋਂ ਸਲਾਬ ਜਾਂਦੇ ਆ ਤੇ ਫਿਰ ਖਾਣ ਵਾਲੇ ਰਹਿੰਦੇ ਨਹੀਂ ਹੈਗੇ। ਹੂੰ ਤੇ ਇਹਨਾਂ ਦੀ ਸੰਭਾਲ ਸਾਂਭ ਸੰਭਾਲ ਬਹੁਤ ਰੱਖਣੀ ਪੈਂਦੀ, ਕਰਨੀ ਪੈਂਦੀ ਆ। ਤੇ ਚਲੋ ਜੀ ਖਾ ਕੇ ਹੋਰ ਲੈ ਆਵਾਂਗੇ, ਫਿਰ ਬਣਾ ਲਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਘਰ ਦੇ ਬਿਸਕੁਟ ਖਾਧੇ ਆ। ਹਨਾ ਵਾਹ ਵਾਹ, ਬਹੁਤ ਟੇਸਟੀ ਹੈ, ਬਹੁਤ ਵਧੀਆ, ਕਿਆ ਬਾਤ ਹੈ। ਇਹ ਚੀਜ਼ ਖਾਣ ਵਾਲੀ ਹੁੰਦੀ ਆ। ਹਾਂਜੀ, ਚਾਹ ਪੀ ਲਈ ਬਿਸਕੁਟਾਂ ਨਾਲ ਤਾਂ ਚਾਹ ਲੱਗੀ ਬੜੀ ਸਵਾਦ ਤੇ ਬਹੁਤ ਟੇਸਟੀ ਲੱਗੀ ਚਾਹ, ਹਨਾ। ਤੇ ਮਿੰਟੋ ਮਿੰਟੀ ਗਿੱਲੇ ਭੁਰਨ ਭੁਰਨ ਅੰਦਰ ਜਾਂਦੇ ਆ ਚਾਹ ਦੇ ਨਾਲ, ਇੰਨੇ ਵਧੀਆ ਬਿਸਕੁਟ ਆ। ਤੇ ਆ ਕੇ ਮੈਂ ਹੁਣ ਪੱਠੇ ਪਾ ਲਿਆ। ਦੇਖੋ ਜੀ ਬੰਦਿਆਂ ਦੇ ਨਾਲ ਪਸ਼ੂਆਂ ਦਾ ਵੀ ਖਿਆਲ ਰੱਖਣਾ ਪੈਂਦਾ, ਉਹਨਾਂ ਦੀ ਭੁੱਖ ਦਾ ਖਿਆਲ ਰੱਖਣਾ ਪੈਂਦਾ, ਉਹਨਾਂ ਨੂੰ ਪੱਠੇ ਪਾਉਣੇ ਪੈਂਦੇ ਆ ਨਾ। ਪੱਠੇ ਕੁਤਰੇ ਸੀ ਸਾਹਿਬ ਜੀ ਨੇ ਤੇ ਹੁਣ ਮੈਂ ਪਾਤੇ ਆ। ਤੇ ਪੱਠਿਆਂ ਦਾ ਮੇਰਾ ਨਿਬੜਿਆ, ਤਾਂ ਪੱਠੇ ਹੁਣ ਇਹਨਾਂ ਨੇ ਖਾਈ ਜਾਣੇ ਆ।
ਤੇ ਆਹ ਜਿਹੜਾ ਸੂਟ ਮੰਮੀ ਨੇ ਦਿੱਤਾ ਸੀ ਮੈਨੂੰ ਰੱਖੜੀ ਤੇ, ਤੇ ਜਿਹੜਾ ਸੂਟ ਮੇਰੇ ਪੇਕਿਆਂ ਲਾਉਂਦਾ ਹੁੰਦਾ, ਮੈਂ ਕਿਸੇ ਨੂੰ ਦਿੰਦੀ ਨਹੀਂ ਹੁੰਦੀ, ਮੈਂ ਹੰਢਾਉਂਦੀ ਹੁੰਦੀ ਆ। ਦੇਖੋ ਜੀ, ਇਹ ਨਿਸ਼ਾਨੀ ਹੁੰਦੀ ਆ ਆਪਣੇ ਪੇਕਿਆਂ ਦੀ, ਹੈ ਨਾ। ਸੋ ਇਹ ਗੱਲ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਦਾ ਲੱਗਾ ਤੇ ਘਰ ਦੇ ਕੱਢੇ ਬਿਸਕੁਟ ਕਿੱਦਾਂ ਦੇ ਵਧੀਆ ਲੱਗੇ, ਕਿੱਦਾਂ ਦੇ ਨਹੀਂ ਲੱਗੇ ਹੈਗੇ, ਵੀ ਘਰ ਦੇ ਕੱਢੇ ਬਿਸਕੁਟ ਖਾਣੇ ਚਾਹੀਦੇ ਕਿ ਨਹੀਂ ਖਾਣੇ ਚਾਹੀਦੇ, ਹੈ ਨਾ। ਆਪਾਂ ਤਾਂ ਚਲੋ ਖਾਈਦੇ, ਆਪਾਂ ਨੂੰ ਵਧੀਆ ਲੱਗਦੇ ਆ ਨਾ, ਖਾਣੇ ਚਾਹੀਦੇ ਆ। ਤੋ ਮੇਰਾ ਦਿਨ ਇੱਦਾਂ ਸਾਰਾ ਇੱਦਾਂ ਹੀ ਲੰਘ ਗਿਆ। ਤੇ ਹੁਣ ਮੈਂ ਦੇਖਾਂ ਦਾਲ ਪਾਣੀ ਕੋਈ ਆਪਣਾ ਸਬਜ਼ੀ ਦੇਖਾਂ ਕੋਈ ਵੀ ਕੀ ਬਣਾਉਣਾ ਕੀ ਬਣਾਉਣਾ ਹੈ, ਨਹੀਂ ਹੈਗਾ, ਹੈ ਨਾ। ਤੇ ਚਲੋ ਖੈਰ ਦੀ ਕੰਮ ਚੱਲੀ ਜਾਣੇ ਆ। ਚਲੋ ਠੀਕ ਆ, ਅੱਜ ਦੇ ਵਲੋਗ ਦਾ ਇੱਥੇ ਐਂਡ ਕਰਦੇ ਆ। ਜੇ ਨਵੇਂ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਦੇਸ਼ ਵਿਦੇਸ਼ ਸਾਰਿਆਂ ਨੂੰ। ਜਿਹੜੇ ਮੇਰੇ।